ਬਹੁਤ ਸਾਰੇ ਪਰਿਵਾਰਾਂ ਦੀ ਡਿਮਾਂਡ ਆਉਂਦੀ ਹੈ ਕਿ ਸਾਨੂੰ ਸਸਤੇ ਤੋਂ ਸਸਤੇ ਘਰ ਦਿਖਾਇਆ ਕਰੋ ਤੇ ਜ਼ਿਆਦਾ ਜਗ੍ਹਾ ਦਿਖਾਇਆ ਕਰੋ। ਤਾਂ ਆਪਾਂ ਅੱਜ ਤੁਹਾਡੇ ਲਈ ਫਿਰ ਇੱਕ ਵਾਰ ਬ੍ਰੈਂਡ ਨਿਊ ਕੋਠੀ ਲੈ ਕੇ ਆਏ ਹਾਂ। ਕੋਠੀ ਦੇ ਵਿੱਚ ਕੁਝ ਸਾਫ ਸਫਾਈ ਦਾ ਕੰਮ ਵਗੈਰਾ ਨਹੀਂ ਹੋਇਆ ਤੇ ਕੁਝ ਕੰਸਟਰਕਸ਼ਨ ਦੇ ਵਿੱਚ ਹੈ, ਕੁਝ ਕੰਮ ਹੋਣ ਵਾਲਾ ਕੋਠੀ ਦਾ, ਜਿੱਦਾਂ ਵਾਸ਼ਰੂਮ ਦੇ ਵਿੱਚ ਜਾਂ ਪੌੜੀਆਂ ਤੇ ਅੰਦਰ ਕੁਝ ਲੱਕੜ ਦਾ ਕੰਮ ਹੋ ਰਿਹਾ। ਬਟ ਆਪਾਂ ਨੂੰ ਇਹ ਵੀਡੀਓ ਬਣਾਉਣੀ ਪਈ। ਆਪਾਂ ਜ਼ਰੂਰੀ ਜਾਣਕਾਰੀ ਇਹ ਦੇਵਾਂਗੇ। ਜਿਨ੍ਹਾਂ ਪਰਿਵਾਰਾਂ ਨੇ ਆਪਾਂ ਤੋਂ ਦਸ, ਵੀਹ ਲੱਖ, ਤੀਹ ਲੱਖ, ਚਾਲੀ, ਪੰਜਾਹ ਲੱਖ ਜਾਂ ਕਿਸੇ ਵੀ ਬਜਟ ਵਿੱਚ ਕੋਠੀਆਂ ਦੀ ਡਿਮਾਂਡ ਕੀਤੀ ਸੀ, ਤਾਂ ਆਪਾਂ ਪਿਛਲੀਆਂ ਵੀਡੀਓਜ਼ ਦੇ ਵਿੱਚ ਦਿਖਾ ਚੁੱਕੇ ਹਾਂ। ਚੈਨਲ ਦੀ ਪਲੇਲਿਸਟ ਬਣੀ ਹੋਈ ਹੈ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਅੱਜ ਦੀ ਕੋਠੀ ਜੋ ਦਿਖਾਉਣ ਲੱਗੇ ਹਾਂ, ਇਹ ਸੌ ਗਜ ਦੇ ਵਿੱਚ ਬਣੀ ਹੋਈ ਹੈ ਜੀ। ਦੋ ਵਾਸ਼ਰੂਮ ਨੇ, ਜੋ ਸਭ ਤੋਂ ਪਹਿਲਾਂ ਇੱਕ ਵਾਸ਼ਰੂਮ ਆ ਚੁੱਕਾ ਸੀਗਾ ਤੇ ਇਹ ਵੀ ਵਾਸ਼ਰੂਮ ਪਿੱਛੇ ਵੀ ਨੇ, ਅਟੈਚ ਵਾਸ਼ਰੂਮ ਨੇ, ਦੋ ਰੂਮਸ ਨੇ ਇਹਦੇ ਵਿੱਚ। ਠੀਕ ਹੈ ਜੀ, ਲੋਬੀ ਆ ਜਾਂਦੀ ਹੈ ਉਸ ਤੋਂ ਇਲਾਵਾ, ਤੇ ਬਾਕੀ ਤੁਸੀਂ ਕੋਠੀ ਦੀ ਵੀਡੀਓ ਵੀ ਦੇਖ ਸਕਦੇ ਹੋ। ਉਸ ਤੋਂ ਇਲਾਵਾ ਇਹ ਕਿਚਨ ਹੈ, ਕਿਚਨ ਦੇ ਵਿੱਚ ਕੁਝ ਕੰਮ ਹੋ ਰਿਹਾ। ਪ੍ਰਾਈਸ ਇਸ ਦਾ ਜੀ ਤੀਹ ਲੱਖ ਹੈ ਜੀ। ਬਾਕੀ ਜੇਕਰ ਤੁਹਾਨੂੰ ਪਸੰਦ ਆਉਂਦੀ ਤਾਂ ਆਪਾਂ ਕੋਠੀ ਦਿਖਾ ਵੀ ਦੇਵਾਂਗੇ। ਲੋਕੇਸ਼ਨ ਸਾਰੇ ਪੁੱਛਦੇ ਨੇ, ਧਿਆਨ ਨਾਲ ਸੁਣ ਲਿਓ। ਲੋਕੇਸ਼ਨ ਲੋਕੇਸ਼ਨ ਚੰਡੀਗੜ੍ਹ ਰੋਡ, ਤੇਤੀ ਫੁੱਟ ਰੋਡ, ਲੁਧਿਆਣਾ ਹੈ ਜੀ।